ਸਰਪੰਚ ਸਾਹਿਬ, ਕਈ ਵਾਰ ਇਦਾਂ ਹੁੰਦਾ ਪਿੰਡਾਂ ਦੇ ਵਿੱਚ ਕਿਸੇ ਕੋਈ ਛੋਟੀ ਮੋਟੀ ਝਗੜਾ ਹੁੰਦਾ, ਉਹ ਸਰਪੰਚ ਨੂੰ ਨਹੀਂ ਪੁੱਛਦੇ, ਸਿੱਧਾ ਚੌਂਕੀ ਚਲ ਜਾਂਦੇ, ਥਾਣੇ ਚਲ ਜਾਂਦੇ। ਇਦਾਂ ਦੀ ਵੀ ਤੁਹਾਨੂੰ ਕਦੀ ਕੋਈ ਮੁਸ਼ਕਲ ਆਈ ਆ?
ਮੇਰੇ ਪਿੰਡ ਦਾ ਹਾਲੇ ਇੱਕ ਵੀ ਕੇਸ ਜਿਹੜਾ
ਹੂੰ
ਥਾਣੇ ਦੇ ਵਿੱਚ ਨਹੀਂ ਗਿਆ।
ਹੂੰ
ਇੱਕ ਸੁਝਾਅ ਦੇਣਾ ਚਾਹੁੰਦਾ ਕਿ ਬਿਨਾਂ ਸਰਪੰਚ ਦੀ ਮੋਹਰ ਤੋਂ ਕੋਈ ਵੀ ਐਪਲੀਕੇਸ਼ਨ ਚੱਲ ਜਾਂਦੀ ਹੈ, ਉਹਨੂੰ ਨਾ ਲਿਆ ਜਾਏ।
ਹੂੰ ਹੂੰ ਜਾਣੀ ਕੋਈ ਵੀ ਥਾਣੇ ਚੌਂਕੀ ਐਪਲੀਕੇਸ਼ਨ ਜਾਂਦੀ ਆ, ਸਰਪੰਚ ਦੀ ਮੋਹਰ ਤੋਂ ਬਿਨਾਂ ਨਾ ਲਿਆ ਜਾਵੇ।
ਨਹੀਂ ਨਹੀਂ, ਹਾਂਜੀ, ਕਿਉਂਕਿ ਜੇ ਇਦਾਂ ਐਪਲੀਕੇਸ਼ਨ ਸਰਪੰਚ ਤੋਂ ਬਿਨਾਂ ਜਾਣ ਲੱਗ ਗਈਆਂ ਜਾਂ ਬਿਨਾਂ ਸਰਪੰਚ ਤੋਂ ਕੋਈ ਕੰਮ ਇਦਾਂ ਦੇ ਹੋਣ ਲੱਗ ਜਾਣ, ਫਿਰ ਸਰਪੰਚ ਦੀ ਭੁਗਤ ਹੀ ਨਹੀਂ।
ਵਧੀਆ ਗੱਲ ਆ। ਹੂੰ ਹੂੰ ਹੂੰ
ਨਾਲੇ ਗਲੀਆਂ ਨਾਲੀਆਂ ਜਿਹੜੀਆਂ, ਮੈਂ ਕਹਿਣਾ ਨਹੀਂ ਚਾਹੁੰਦਾ ਸੀ ਇਹ ਗਲੀਆਂ ਨਾਲੀਆਂ, ਕਿਉਂਕਿ ਜਦੋਂ ਵੀ ਕੋਈ ਵੀ ਸਰਪੰਚ ਬਣਦਾ ਤਾਂ ਗਲੀਆਂ ਨਾਲੀਆਂ ਤੱਕ ਅਸੀਂ ਸੀਮਿਤ ਰਹਿ ਜਾਂਦੇ ਹਾਂ।
ਹਾਂ, ਬਿਲਕੁਲ।
ਕਿਉਂ? ਇਹਦਾ ਮਤਲਬ ਇਹ ਹੈ ਕਿ ਸਾਨੂੰ ਅੱਗੇ ਵਧਣ ਹੀ ਨਹੀਂ ਦਿੰਦੇ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਜੇਕਰ ਗੱਲਬਾਤ ਕਰੀਏ ਰਾਜਨੀਤੀ ਦੀ, ਤੇ ਰਾਜਨੀਤੀ ਕਹਿੰਦੇ ਆ ਕਿ ਜੇ ਕਿਸੇ ਨੇ ਰਾਜਨੀਤੀ ਚ ਆਉਣਾ ਹੁੰਦਾ ਤੇ ਸਭ ਤੋਂ ਪਹਿਲਾਂ ਜਿਹੜਾ ਪੌਡਾ ਹੈ ਉਹ ਪਿੰਡ ਦਾ ਪੰਚ ਜਾਂ ਸਰਪੰਚ ਹੁੰਦਾ ਹੈ। ਸਰਪੰਚੀ ਤੋਂ ਰਾਜਨੀਤੀ ਦੀ ਸ਼ੁਰੂ ਸ਼ੁਰੂਆਤ ਹੁੰਦੀ ਆ। ਆਪਾਂ ਕਈ ਰਾਜਨੀਤਿਕ ਦੇਖਦੇ ਆ, ਉਹਨਾਂ ਨੂੰ ਵੀ ਜੇ ਪਿਛੋਕੜ ਦੇਖੀਏ ਤਾਂ ਉਹਨਾਂ ਨੂੰ ਪੁੱਛੋ ਤਾਂ ਕਹਿੰਦੇ ਆ ਕਿ ਅਸੀਂ ਪਹਿਲਾਂ ਪਿੰਡ ਦੇ ਸਰਪੰਚ ਸੀ। ਸਰਪੰਚ ਕੀ ਆ, ਕੀ ਕੀ ਸਰਪੰਚ ਦੀਆਂ ਪਾਵਰਾਂ ਆ, ਤੇ ਆਪਾਂ ਇਸ ਬਾਰੇ ਅੱਜ ਗੱਲਬਾਤ ਕਰਾਂਗੇ। ਇਸ ਵਕਤ ਸਾਡੇ ਨਾਲ ਮੌਜੂਦ ਆ ਹਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਸਾਂਧਰਾ ਦੇ ਸਰਪੰਚ ਜਸਵਿੰਦਰ ਸਿੰਘ ਜੀ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਆ ਪਹਿਲਾਂ ਤਾਂ ਡੇਲੀ TOPNEWS ਜੀ।
ਸਤਿ ਸ਼੍ਰੀ ਅਕਾਲ ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਆ ਕਿ ਸਰਪੰਚੀ, ਤੁਸੀਂ ਸਰਪੰਚ ਆ, ਕਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਪਹਿਲਾਂ ਤਾਂ ਗੁਜ਼ਰਨਾ ਪੈਂਦਾ?
ਦੇਖੋ ਜੀ, ਪਿੰਡ ਦੀਆਂ ਮੁਸ਼ਕਲਾਂ ਤਾਂ ਤਕਰੀਬਨ ਬਹੁਤ ਹੁੰਦੀਆਂ।
ਜੀ।
ਜੇ ਆਪਾਂ ਛੋਟੀ ਛੋਟੀ ਮੁਸ਼ਕਲਾਂ ਨੂੰ ਲੈ ਕੇ
ਹੂੰ
ਜੇ ਵੱਡਾ ਮੁੱਦਾ ਬਣਾਈਏ ਤਾਂ ਉਹ ਸਰਪੰਚ ਦੀ ਜ਼ਿੰਮੇਵਾਰੀ ਨਹੀਂ ਹੈ।
ਜੀ।
ਸਰਪੰਚ ਦਾ ਮਤਲਬ ਹੈ ਕਿ ਮੇਰੇ ਪਿੰਡ ਦਾ ਮੁੱਦਾ ਮੇਰੇ ਪਿੰਡ 'ਚ ਹੀ ਰਹੇ, ਔਰ ਦੂਸਰੇ ਆਂਢ ਗੁਆਂਢ ਦੇ ਪਿੰਡ ਨੂੰ ਵੀ ਨਾ ਪਤਾ ਚੱਲਣਾ ਚਾਹੀਦਾ।
ਜੀ। ਜੀ, ਚੰਗੇ ਸਰਪੰਚ ਦੀ ਤਾਂ ਇਹੀ ਨਿਸ਼ਾਨੀ ਹੈ।
ਮੈਂ ਅੱਜ ਤੱਕ ਤਾਂ ਮੈਂ ਇਹੀ ਕੀਤਾ ਜੀ।
ਬਹੁਤ ਅੱਛੀ ਗੱਲ ਆ।
ਹਾਂਜੀ,
ਹੂੰ ਅੱਛਾ ਜੀ।
ਤੇ ਬਾਕੀ ਸਰਕਾਰ ਵੱਲੋਂ ਜੋ ਸਾਨੂੰ ਮਿਲਦਾ, ਮੈਂ ਉਹ ਵੀ ਆਪਣੇ ਪੰਚਾਂ ਨੂੰ ਬਿਠਾ ਕੇ ਸਾਰੇ ਜਣੇ ਇਕੱਠੇ ਬੈਠ ਕੇ ਹੀ ਸਲਾਹ ਕਰਦੇ ਹਾਂ ਵੀ ਕਿੱਥੇ ਸਾਡੀ ਪਿੰਡ ਦੇ ਵਿੱਚ ਜ਼ਰੂਰਤ ਹੈ, ਜੋ ਵੀ ਚੀਜ਼ ਬਣਾਉਣੀ ਆ, ਅਸੀਂ ਇਕੱਠੇ ਹੋ ਕੇ ਬੈਠ ਕੇ ਸਲਾਹ ਕਰਕੇ ਫਿਰ ਅਸੀਂ ਕਿਸੇ ਵੀ ਕੰਮ ਨੂੰ ਸ਼ੁਰੂ ਕਰਦੇ ਹਾਂ।
ਹੂੰ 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 ਸਰਪੰਚ ਸਾਹਿਬ, ਕਈਆਂ ਨੂੰ ਤਾਂ ਅਧਿਕਾਰਾਂ ਦਾ ਨਹੀਂ ਪਤਾ ਹੁੰਦਾ, ਸਰਪੰਚ ਬਣ ਜਾਂਦੇ ਆ, ਅਧਿਕਾਰ ਨਹੀਂ ਪਤਾ ਹੁੰਦਾ ਕਈਆਂ ਨੂੰ ਕਿ ਸਾਡੇ ਅਧਿਕਾਰ ਕੀ ਆ, ਅਸੀਂ ਕੀ ਪਿੰਡ ਦੀ ਤਰੱਕੀ ਲਈ ਕਰ ਸਕਦੇ ਆ, ਕਿਹੜਾ ਕਾਨੂੰਨੀ ਨੁਕਤਾ ਆ ਜਿਹਦੇ ਲਈ ਅਸੀਂ ਕਿਸੇ ਨੂੰ ਫਾਇਦਾ ਦੇ ਸਕਦੇ ਹਾਂ।
ਨਹੀਂ ਜੀ, ਫਾਇਦੇ ਆਪਾਂ ਬਹੁਤ ਦੇ ਸਕਦੇ ਹਾਂ, ਪਰ ਉਹਦੇ ਵਿੱਚ ਸਾਡੇ ਪਿੰਡ ਦੀ ਏਕਤਾ ਹੋਣੀ ਜ਼ਰੂਰੀ ਹੈ।
ਜੀ। ਹੂੰ
ਹੁਣ ਜੇ ਆਪਾਂ ਪਾਰਟੀ ਵਾਰੀ ਦੇ ਵਿੱਚ ਚੱਲਾਂਗੇ ਤਾਂ ਪਿੰਡ ਦੀ ਇਹ ਤਰੱਕੀ ਨਹੀਂ ਕਰ ਸਕਦੇ।
ਹੂੰ
ਪਹਿਲਾਂ ਸਾਨੂੰ ਸਾਰੇ ਪਿੰਡ ਦੇ ਨਾਲ ਮਿਲ ਕੇ ਚੱਲਣਾ ਬਹੁਤ ਜ਼ਰੂਰੀ ਹੈ।
ਹੂੰ। ਹੂੰ ਜੀ।
ਤੇ ਮੈਂ ਇਹੀ ਚਾਹੁੰਦਾ ਰਹਿੰਦਾ, ਬੱਚਿਆਂ ਨੂੰ ਵੀ ਇਹੀ ਦੱਸੀਦਾ, ਅੱਜ ਦੀ ਨਵੀਂ ਪੀੜ੍ਹੀ ਨੂੰ ਵੀ, ਵੀ ਏਕਤਾ ਬਣਾਈ ਰੱਖੋ।
ਹੂੰ ਹੂੰ
ਜੋ ਪ੍ਰੋਬਲਮ ਆਉਂਦੀ ਹੈ ਉਹ ਸਾਨੂੰ ਦੱਸੋ, ਆਪਾਂ ਉਹਦਾ ਨਿਪਟਾਰਾ ਕਰਾਂਗੇ।
ਹੂੰ ਕੀ ਤਾਂ ਹੁੰਦਾ ਨਾ ਵੀ ਧਿਰ ਬਣ ਜਾਂਦੇ ਆ ਸਰਪੰਚ, ਉਹ ਤਾਂ ਫਿਰ ਪਿੰਡ ਦੀ ਵੀ ਖਰਾਬੀ ਹੁੰਦੀ ਹੋਣੀ।
ਨਹੀਂ, ਧਿਰ ਬਣਨਾ ਮੈਂ ਬਹੁਤ ਮਾੜਾ ਸਮਝਦਾ, ਧਿਰ ਨਹੀਂ ਬਣਨਾ ਚਾਹੀਦਾ।
ਹੂੰ
ਦੇਖੋ, ਵੋਟਾਂ ਆਉਂਦੀਆਂ ਪੰਜ ਸਾਲ ਬਾਅਦ,
ਹੂੰ
ਇਹ ਜਿਹੜੇ ਅਹੁਦੇ ਹੁੰਦੇ ਆ ਇਹ ਰੱਬ ਦੀ ਬਖਸ਼ਿਸ਼ ਹੁੰਦੀ ਹੈ।
ਹੂੰ ਬਿਲਕੁਲ।
ਇਹ ਕੋਈ ਇਤਿਹਾਸ 'ਚ ਨਹੀਂ ਲਿਖਿਆ ਹੁੰਦਾ ਕਿ ਇਹਨੇ ਇਸ ਸੰਨ ਦੇ ਵਿੱਚ ਜਾ ਕੇ ਸਰਪੰਚ ਬਣਨਾ ਹੈ।
ਬਿਲਕੁਲ।
ਤੇ ਜੇ ਦੁਨੀਆ ਚੰਗਾ ਸਮਝ ਕੇ ਸਾਨੂੰ ਸਰਪੰਚ ਬਣਾਉਂਦੀ ਹੈ ਤੇ ਸਾਡਾ ਵੀ ਫਰਜ਼ ਬਣਦਾ ਵੀ ਚੰਗੇ ਉਤਰ ਕੇ ਹਰੇਕ ਦਾ ਦੁੱਖ ਸੁੱਖ ਸੁਣੀਏ।
ਹੂੰ ਜੀ।
ਹਾਂਜੀ।
ਸਰਪੰਚ ਸਾਹਿਬ, ਕਈ ਵਾਰ ਇੱਦਾਂ ਹੁੰਦਾ ਪਿੰਡਾਂ ਦੇ ਵਿੱਚ ਕਿਸੇ ਕੋਈ ਛੋਟੀ ਮੋਟੀ ਝਗੜਾ ਹੁੰਦਾ, ਉਹ ਸਰਪੰਚ ਨੂੰ ਨਹੀਂ ਪੁੱਛਦੇ, ਸਿੱਧਾ ਚੌਂਕੀ ਚਲ ਜਾਂਦੇ, ਥਾਣੇ ਚਲ ਜਾਂਦੇ। ਇਦਾਂ ਦੀ ਵੀ ਤੁਹਾਨੂੰ ਕਦੀ ਕੋਈ ਮੁਸ਼ਕਲ ਆਈ ਆ?
ਨਹੀਂ, ਮੈਂ ਤਕਰੀਬਨ ਹਾਲੇ ਤੱਕ ਇੱਕ ਸਾਲ ਤੇ ਤਿੰਨ ਮਹੀਨੇ ਹੋ ਗਏ ਆ, ਮੇਰੇ ਪਿੰਡ ਦਾ ਹਾਲੇ ਇੱਕ ਵੀ ਕੇਸ ਜਿਹੜਾ
ਹੂੰ ਹੂੰ
ਥਾਣੇ ਦੇ ਵਿੱਚ ਨਹੀਂ ਗਿਆ, ਨਾ ਹੀ ਕੋਈ ਅਦਾਲਤ ਵਿੱਚ ਗਿਆ।
ਹੂੰ ਹੂੰ
ਦੇਖਣ ਨੂੰ ਆਉਂਦਾ ਜਦੋਂ ਥਾਣੇ ਅਦਾਲਤਾਂ ਦੇ ਵਿੱਚ ਜਾਂਦੇ ਆ, ਉਹਦੇ ਉੱਤੇ ਕਿਸੇ ਸਰਪੰਚ ਦੀ ਮੋਹਰ ਨਹੀਂ ਲੱਗੀ ਹੁੰਦੀ, ਸਰਪੰਚ ਨੂੰ ਪੁੱਛਿਆ ਵੀ ਨਹੀਂ ਹੁੰਦਾ।
ਹੂੰ ਹੂੰ
ਦੇਖਣ ਨੂੰ ਆਉਂਦਾ ਇਸ ਚੀਜ਼।
ਹੂੰ
ਮੈਂ ਮਾਨਯੋਗ ਅਦਾਲਤ
ਹੂੰ
ਤੇ ਪੁਲਿਸ ਪ੍ਰਸ਼ਾਸਨ ਅਤੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਇੱਕ ਸੁਝਾਅ ਦੇਣਾ ਚਾਹੁੰਦਾ ਹਾਂ ਕਿ ਬਿਨਾਂ ਸਰਪੰਚ ਦੀ ਮੋਹਰ ਤੋਂ ਕੋਈ ਵੀ ਐਪਲੀਕੇਸ਼ਨ ਚੱਲ ਜਾਂਦੀ ਹੈ, ਉਹਨੂੰ ਨਾ ਲਿਆ ਜਾਏ।
ਹੂੰ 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 ਜਾਣੀ ਕੋਈ ਵੀ ਥਾਣੇ ਚੌਂਕੀ ਐਪਲੀਕੇਸ਼ਨ ਜਾਂਦੀ ਆ, ਸਰਪੰਚ ਦੀ ਮੋਹਰ ਤੋਂ ਬਿਨਾਂ ਨਾ ਲਿਆ ਜਾਵੇ।
ਨਹੀਂ ਨਹੀਂ, ਹਾਂਜੀ, ਕਿਉਂਕਿ ਜੇ ਇਦਾਂ ਐਪਲੀਕੇਸ਼ਨ ਸਰਪੰਚ ਤੋਂ ਬਿਨਾਂ ਜਾਣ ਲੱਗ ਗਈਆਂ ਜਾਂ ਬਿਨਾਂ ਸਰਪੰਚ ਤੋਂ ਕੋਈ ਕੰਮ ਇਦਾਂ ਦੇ ਹੋਣ ਲੱਗ ਜਾਣ, ਫਿਰ ਸਰਪੰਚ ਦੀ ਭੁਗਤ ਹੀ ਨਹੀਂ, ਫਿਰ ਸਾਡੇ ਤੇ ਕਰੋੜਾਂ ਰੁਪਈਆ ਲਾਉਣ ਦਾ ਫਾਇਦਾ ਕੋਈ ਨਹੀਂ ਹੈ।
ਵਧੀਆ ਗੱਲ ਆ। ਹੂੰ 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 ਹੂੰ
ਸਾਢੇ ਬਾਰਾਂ ਹਜ਼ਾਰ ਪਿੰਡ ਸਾਡੇ ਪੰਜਾਬ ਦਾ
ਹੂੰ
ਤੇ ਸਾਢੇ ਬਾਰਾਂ ਹਜ਼ਾਰ ਪਿੰਡਾਂ ਦੇ ਸਰਪੰਚਾਂ ਨੂੰ ਪੰਚਾਂ ਨੂੰ ਬਣਾਉਣ ਦੇ ਉੱਤੇ ਕਿੰਨਾ ਖਰਚਾ ਹੁੰਦਾ ਸਰਕਾਰ ਦਾ।
ਹੂੰ
ਸਾਨੂੰ ਜੇ ਨਿਯੁਕਤ ਕੀਤਾ ਸਰਪੰਚ ਤਾਂ ਸਾਡੀ ਪਾਵਰ ਇਹ ਵੀ ਹੋਣੀ ਚਾਹੀਦੀ ਕਿ ਮੇਰੇ ਬਿਨਾਂ ਮੋਹਰ ਤੋਂ ਕੋਈ ਵੀ ਐਪਲੀਕੇਸ਼ਨ ਪਿੰਡੋਂ ਬਾਹਰ ਨਹੀਂ ਜਾਣੀ ਚਾਹੀਦੀ।
ਹੂੰ
ਉਹ ਤਾਂ ਉਦੋਂ ਹੀ ਜਾਊਗੀ ਜਦੋਂ ਅਸੀਂ ਉਹਦਾ ਨਿਪਟਾਰਾ ਨਾ ਕੀਤਾ ਤਾਂ।
ਹੂੰ
ਪਹਿਲਾਂ ਤਾਂ ਨਿਪਟਾਰਾ ਕਰਨਾ ਸਾਡਾ ਆਪਣਾ ਫਰਜ਼ ਬਣਦਾ ਹੈ।
ਹੂੰ
ਪਿੰਡ ਦੇ ਮੋਹਤਬਾਰ ਬੈਠ ਕੇ, ਜਿੰਨੇ ਮੇਰੇ ਨਾਲ ਦੇ ਪੰਚ ਆ ਉਹਨਾਂ ਨੂੰ ਨਾਲ ਲੈ ਕੇ ਅਸੀਂ ਸਾਰਾ ਉਹਦਾ ਡਿਸੀਜਨ ਲਵਾਂਗੇ।
ਹੂੰ।
ਤਾਂ ਫਿਰ ਜੇ ਨਹੀਂ ਸਾਡੀ ਕੋਈ ਦੋਨਾਂ ਧਿਰਾਂ ਚੋਂ ਕੋਈ ਮੰਨਦਾ, ਫਿਰ ਮਜਬੂਰਨ ਸਾਨੂੰ ਸਰਪੰਚਾਂ ਨੂੰ ਵੀ ਲਿਖਣਾ ਚਾਹੀਦਾ ਕਿ ਮੇਰੀ ਇਹਨਾਂ ਨੇ ਗੱਲ ਦੇ ਉੱਤੇ ਮੰਨੀ ਨਹੀਂ ਹੈ, ਇਸ ਕਰਕੇ ਇਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਹੀਂ ਮੰਨੀ। ਹੂੰ। ਤਾਂ ਹਾਂ, ਜਿਹੜਾ ਵੀ ਗਲਤ ਆ।
ਜਿਹੜਾ ਵੀ ਗਲਤ ਆ ਫਿਰ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ, ਬਿਲਕੁਲ ਬਿਲਕੁਲ। ਸਰਪੰਚ ਸਾਹਿਬ, ਦਾ ਪਿੰਡ ਤੁਹਾਡਾ ਸਾਂਧਰਾ ਹਸ਼ਿਆਰਪੁਰ, ਇਹ ਕਿੱਧਰ ਨੂੰ ਮਤਲਬ ਕੀ ਆਪਾਂ ਜਾਂਦੇ ਹਾਂ? ਆਪਾਂ ਪਿੰਡ ਦੀ ਤੁਹਾਡੇ ਗੱਲ ਕਰ ਲਈਏ।
ਇਹ ਮੇਰਾ ਪਿੰਡ ਹੈਗਾ ਜੀ, ਜਿੱਦਾਂ ਹਸ਼ਿਆਰਪੁਰ ਜਲੰਧਰ ਰੋਡ ਦੇ ਉੱਤੇ ਤਾਰਾਗੜ੍ਹ ਹਲਟੀ ਆਉਂਦੀ, ਬਹੁਤ ਪੁਰਾਣੇ ਸਮੇਂ ਤੇ ਮਸ਼ਹੂਰ ਹੁੰਦੀ ਸੀ।
ਜੀ। ਚੋ ਜਿਹੜਾ ਚੋ ਜਿਹੜਾ ਕਹਿੰਦੇ, ਹਾਂ, ਨਸਰਾਲਾ ਚੋ।
ਹਾਂ ਹਾਂ ਹਾਂ, ਨਸਰਾ ਚੋਰ ਤੋਂ ਇੱਕ ਕਿਲੋਮੀਟਰ ਪਿੱਛੇ ਤਾਰਾਗੜ੍ਹ ਨੂੰ ਰੋਡ ਜਾਂਦਾ।
ਅੱਛਾ ਜੀ।
ਉਸ ਤਾਰਾਗੜ੍ਹ ਤੋਂ ਰੰਧਾਵਾ ਬਰੋਟਾ, ਰੰਧਾਵਾ ਬਰੋਟਾ ਤੋਂ ਅੱਗੇ ਮੇਰਾ ਸਾਂਧਰਾ ਪਿੰਡ ਹੈ।
ਜੀ, ਉੱਥੇ ਕੀ ਕੀ ਹਾਲ ਤੱਕ ਡਿਵੈਲਪਮੈਂਟ ਦੇ ਕੰਮ ਕੀਤੇ ਆਪਣੇ ਪਿੰਡ 'ਚ?
ਦੇਖੋ ਜੀ, ਮੈਂ ਜਦੋਂ ਸਰਪੰਚ ਬਣਿਆ ਮੈਨੂੰ ਚਾਰਟਰ ਦੇ ਵਿੱਚ ਕੁਝ ਪੈਸੇ ਮਿਲੇ ਸੀ।
ਹੂੰ।
ਮੈਂ ਬਣਦੇ
ਹੂੰ।
ਕੋਈ ਪਿੰਡ ਦੀਆਂ ਚਾਰ ਪੰਜ ਗਲੀਆਂ ਦਾ ਜੋ ਹੈ ਮੈਂ ਜੋ ਕਾਫੀ ਸਮੇਂ ਤੋਂ ਵਿਖਰੀਆਂ ਸੀਗੀਆਂ, ਸਾਡੇ ਤੋਂ ਪਹਿਲੇ ਸਰਪੰਚ ਸੀ ਉਹਨੇ ਵੀ ਬਹੁਤ ਡਿਵੈਲਪਮੈਂਟ ਕਰਾਈ ਆ।
ਹੂੰ। ਹੂੰ। ਹੂੰ।
ਪਾਣੀ ਦੀ ਬੜੀ ਪ੍ਰੋਬਲਮ ਸੀ, ਟੈਂਕੀ ਬਣੀ ਉਹਨਾਂ ਦੇ ਟਾਈਮ ਦੇ ਉੱਤੇ, ਬੋਰ ਹੋਇਆ ਉਹਨਾਂ ਦੇ ਟਾਈਮ ਦੇ ਉੱਤੇ।
ਹੂੰ। ਹੂੰ।
ਤੇ ਬਾਕੀ ਰਹਿੰਦਾ ਖੁੰਦਾ ਜਿਹੜਾ ਹੁਣ ਕੁਝ ਦਿਨਾਂ ਦੇ ਵਿੱਚ ਮੈਂ ਸੀਵਰੇਜ ਪਵਾ ਰਿਹਾ,
ਜੀ।
ਕੋਈ ਚਾਰ ਪੰਜ ਗਲੀਆਂ ਮੈਂ ਬਣਾ ਚੁੱਕਾ।
ਜੀ।
ਫਿਰ ਆਪਣੀ, ਚਲੋ ਮੈਂ ਤਾਂ ਨਹੀਂ ਕਹਿੰਦਾ ਕਿ ਮੈਂ ਆਪਣੇ ਕੋਲੋਂ ਪੈਸੇ ਲਾਏ ਆ, ਪਰਮਾਤਮਾ ਨੇ ਦਿੱਤੇ ਆ, ਤਾਂ ਮੈਂ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਜਦੋਂ ਮੈਂ ਸਰਪੰਚ ਬਣੂੰਗਾ ਪਿੰਡ ਵਿੱਚ ਲਾਈਟ ਹੋਊਗੀ।
ਅੱਛਾ ਜੀ।
ਵੀਹ ਲਾਈਟਾਂ ਸਰਕਾਰ ਵੱਲੋਂ ਆਈਆਂ ਮੈਨੂੰ, ਸੋਲਰ ਲਾਈਟ,
ਅੱਛਾ ਜੀ। ਜੀ।
ਕੁਛ ਜੋ ਲਾਈਟ ਤੋਂ ਚੱਲਣ ਵਾਲੀਆਂ ਇਲੈਕਟ੍ਰੋਨਿਕ, ਉਹ ਮੈਂ ਆਪਣੀ ਜੇਬ ਚੋਂ
ਹੂੰ। ਜੀ, ਬਹੁਤ ਅੱਛੀ ਗੱਲ ਹੈ।
ਆਪਣੇ ਲਾ ਕੇ, ਇੱਕ ਸਾਡੇ ਮੇਰਾ ਭਰਾ ਹਰਜੀਤ ਆ, ਐਨ ਆਰ ਆਈ ਆ, ਉਸਨੇ ਵੀ ਮੈਨੂੰ ਪੈਸੇ ਦਿੱਤੇ ਸੀਗੇ, ਉਹਨਾਂ ਦੀ ਮਦਦ ਦੇ ਨਾਲ ਮੈਂ ਜੋ ਹੈ ਲਾਈਟਿੰਗ ਕਰਾਈ ਆ।
ਹੂੰ। ਹੂੰ। ਹੂੰ।
ਫਿਰ ਇੱਕ ਸਾਡੇ ਧਾਮੀ ਪਰਿਵਾਰ ਆ,
ਹੂੰ।
ਉਹਨਾਂ ਨੇ ਸਾਡੇ ਗੁਰਦੁਆਰੇ ਦੇ ਹੁਣੇ ਹੀ ਪ੍ਰਧਾਨ ਬਣਿਆ ਸਰਦਾਰ ਸੰਤੋਖ ਸਿੰਘ, ਉਹਨਾਂ ਨੂੰ ਮੇਰੇ ਖਿਆਲ ਡੋਨੇਟ ਕੀਤੇ ਸੀ ਪੈਸੇ, ਉਹਨਾਂ ਨੇ ਵੀ ਸੋਲਰ ਲਾਈਟਾਂ ਜੋ ਆ ਪਿੰਡ ਦੇ ਵਿੱਚ ਲਵਾਈਆਂ।
ਹੂੰ।
ਲੇਕਿਨ ਮੈਂ ਜਿਹੜੀਆਂ ਲਵਾਈਆਂ ਮੈਂ ਆਪਣੇ ਤੌਰ ਦੇ ਉੱਤੇ ਜਿੱਥੇ ਜਿੱਥੇ ਜ਼ਰੂਰਤ ਸੀ ਮੈਂ ਉੱਥੇ ਉੱਥੇ ਲਵਾਈ।
ਜਾਣੀ ਹੁਣ ਸਾਂਧਰਾ ਪਿੰਡ ਦੇ ਆਲੇ ਦੁਆਲੇ ਪੂਰੀ ਰਾਤ ਨੂੰ ਰੋਸ਼ਨੀ।
ਹਾਂ, ਰਾਤ ਨੂੰ ਤੁਸੀਂ ਜਾਓਗੇ ਤੁਹਾਨੂੰ ਸਾਡੇ ਨਾ ਵੀ ਲਾਈਟ ਹੋਊਗੀ ਤਾਂ ਤੁਸੀਂ ਇਹ ਮਹਿਸੂਸ ਕਰੋਗੇ ਕਿ ਸਾਂਧਰੇ ਦੇ ਵਿੱਚ ਲਾਈਟ ਹੈ।
ਹਾਂ, ਸ਼ਹਿਰ ਵਾਂਗੂ ਲੱਗਦਾ। ਹਾਂ ਹਾਂ, ਸੋਲਰ ਲਾਈਟ ਲਾਈ, ਲਾਈਟ ਹੈਗੀ ਹੈ ਨਾ ਜੀ।
ਹਾਂਜੀ
ਤੇ ਸਰਪੰਚ ਸਾਹਿਬ, ਤਾਂ ਤੁਹਾਡੇ ਪਿੰਡ ਦੇ ਸਕੂਲ ਜਿਹੜੇ ਆ ਉਹ ਕਿੰਨੇ ਆ? ਪ੍ਰਾਇਮਰੀ ਸਕੂਲ ਵੱਖਰਾ ਜਾਂ ਕਿੰਨੇ ਤੱਕ, ਕਿੰਨਵੀਂ ਤੱਕ ਆ?
ਹਾਂਜੀ, ਸਾਡੇ ਜੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ ਉਹ ਪਲੱਸ ਟੂ ਪਲੱਸ ਟੂ ਤੱਕ ਹੈ ਤੇ ਪ੍ਰਾਇਮਰੀ ਸਮਾਰਟ ਸਕੂਲ ਹੈ।
ਅੱਛਾ, ਸੈਕੰਡਰੀ ਸਕੂਲ ਆ। ਅੱਛਾ ਅੱਛਾ ਜੀ। ਜੀ, ਕਿਹੜੀ ਇਦਾਂ ਦੀ ਹਲੇ ਘਾਟ ਆ ਜਿਹੜੀ ਤੁਸੀਂ ਚਾਹੁੰਦੇ ਕਿ ਮੇਰੇ ਪਿੰਡ ਦੇ ਵਿੱਚ ਏਦਾਂ ਹੋ ਜਾਵੇ, ਜਿਹੜੀ ਸਰਕਾਰ ਨੇ ਹਾਲੇ ਤੱਕ ਪੂਰੀ ਨਹੀਂ ਕੀਤੀ?
ਦੇਖੋ, ਮੈਨੂੰ ਇੱਕ ਤਾਂ ਸਾਡੇ ਜਿਹੜਾ ਹੁਣ ਟਿਊਬਵੈੱਲ ਲੱਗਿਆ ਪਾਣੀ ਦਾ,
ਜੀ।
ਉਹਦੇ ਨਾਲ ਸਾਡੇ ਪਿੰਡ ਦੇ ਪਾਣੀ ਦੀ ਪੂਰਤੀ ਨਹੀਂ ਹੋ ਰਹੀ।
ਜੀ।
ਸਾਡੇ ਮੰਤਰੀ ਸਾਹਿਬ ਆਏ ਸੀ, ਮਾਨਯੋਗ ਡਾਕਟਰ ਰਵਜੋਤ ਸਿੰਘ ਜੀ, ਉਹ ਕਹਿ ਗਏ ਆ, ਮੇਰੇ ਪਿੰਡ ਦੇ ਵਿੱਚ ਸਮਾਨ ਵੀ ਆ ਚੁੱਕਾ ਹੈ।
ਜੀ। ਜੀ। ਅੱਛਾ ਜੀ।
ਉਹ ਕੁਝ ਦਿਨਾਂ ਦੇ ਵਿੱਚ ਬੋਰ ਲੱਗਣਾ ਸ਼ੁਰੂ ਹੋ ਜਾਊਗਾ, ਉਹ ਕਹਿ ਗਏ ਮੈਨੂੰ ਡਾਕਟਰ ਸਾਹਿਬ।
ਜੀ।
ਉਹਨਾਂ ਤੋਂ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਪਿੰਡ ਦੀਆਂ ਮੁਸ਼ਕਲਾਂ ਦੇਖਦੇ ਹੋਏ ਉਹਨਾਂ ਨੇ ਟਿਊਬਵੈੱਲ ਨੂੰ ਮੈਨੂੰ ਕਹਿ ਦਿੱਤਾ ਸੀਗਾ।
ਜੀ।
ਕੁਝ ਸੀਵਰੇਜ ਪੈਣ ਵਾਲਾ, ਉਹਦੀ ਤਿਆਰੀ ਕਰ ਲਈ ਆ, ਸੀਵਰੇਜ ਵੀ ਪੈ ਜਾਊਗਾ ਪਿੰਡ ਦੇ ਵਿੱਚ।
ਹੂੰ। ਜੀ, ਕਈ ਵਾਰ ਸਰਪੰਚ ਸਾਹਿਬ ਇਦਾਂ ਹੁੰਦਾ ਕਿ ਲੋੜਵੰਦ ਲੜਕੀਆਂ ਦੇ ਜਦੋਂ ਵਿਆਹ ਕਰਨੇ ਹੋਣ ਤਾਂ ਪੈਲਸ ਦੇ ਕੀਮਤੀ ਸ- ਦੇ ਨਹੀਂ ਸਕਦੇ। ਕੋਈ ਇਦਾਂ ਦਾ ਵੀ ਹੈਗਾ ਪਿੰਡ ਦੇ ਵਿੱਚ ਜਿੱਥੇ ਜੰਜ ਘਰ ਹੋਵੇ, ਜਿੱਥੇ ਤੁਸੀਂ ਕੋਈ ਦੁੱਖ ਸੁੱਖ ਦੇ ਵਿੱਚ ਤੁਸੀਂ ਉੱਥੇ ਪ੍ਰੋਗਰਾਮ ਕਰ ਸਕਦੇ ਹੋ?
ਇਦਾਂ ਹੈਗਾ ਜੀ, ਸਾਡੇ ਪਿੰਡ ਦੇ ਵਿੱਚ ਕੋਈ ਪੈਲਸ ਤਾਂ ਨਹੀਂ ਹੈ,
ਹੂੰ।
ਲੇਕਿਨ ਇੱਕ ਸਾਡੇ ਇਤਿਹਾਸਕ ਗੁਰਦੁਆਰਾ ਸੰਤ ਬਾਬਾ ਰੋਡੂ ਰਾਮ ਜੀ, ਉਹਨਾਂ ਦਾ ਜੋ ਲੰਗਰ ਹਾਲ ਅਸੀਂ ਸਾਰੇ ਪਿੰਡ ਦੀ ਮਦਦ ਦੇ ਨਾਲ, ਹਾਂ, ਉਹ ਹੀ ਵਰਤ ਲਈਦਾ।
ਹੂੰ। ਦੁੱਖ ਸੁੱਖ 'ਚ ਤੁਸੀਂ ਵਰਤ ਜੀ।
ਤੇ ਦੋ ਸੌ ਬੰਦੇ ਦੀ ਅਸੀਂ ਕਰੋਕਰੀ ਵੀ ਬਣਾਈ ਹੈ।
ਅੱਛਾ ਜੀ, ਬਹੁਤ ਅੱਛੀ ਗੱਲ।
ਕੋਈ ਡੇਢ ਸੌ ਵੀ ਅਸੀਂ ਕੁਰਸੀ ਵੀ ਬਣਾਈ ਹੈ।
ਅੱਛਾ ਜੀ, ਟੈਂਟ ਦਾ ਸਮਾਨ ਬਣਾ ਲਿਆ।
ਪਿੰਡ ਦੀ। ਹਾਂ,
ਹਾਂ ਹਾਂ।
ਟੇਬਲ ਵੀ ਸੱਤ ਕੁ ਅਸੀਂ ਬਣਾਏ ਆ, ਜਿਹਦੇ ਤੇ ਆਪਣੇ ਕਰੋਕਰੀ ਰੱਖ ਸਕਦੇ ਆ।
ਜੀ। ਹਾਂਜੀ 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 ਹਾਂਜੀ।
ਤੇ ਕਹਿਣ ਦਾ ਮਤਲਬ ਕਿ ਜੋ ਗਰੀਬ ਬੱਚੀਆਂ ਸਾਡੇ ਉੱਥੇ ਵਿਆਹ ਕਰਨਾ ਚਾਹੁੰਦੇ, ਇਹ ਪਿੰਡ ਦੀਆਂ ਹੀ ਨਹੀਂ, ਇਲਾਕੇ ਦਾ ਵੀ ਕੋਈ ਕਰਨਾ ਚਾਹੁੰਦਾ ਹੋਵੇ ਤਾਂ ਅਸੀਂ ਫ੍ਰੀ ਆਫ ਕੋਸਟ ਉਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਕਰਾਵਾਂਗੇ।
ਹੂੰ ਆਲੇ ਦੁਆਲੇ ਦੇ। ਹਾਂ, ਉੱਥੇ ਕਰ ਸਕਦੇ। ਜੀ।
ਬਾਕੀ ਕੋਈ ਸਾਡੇ ਇਦਾਂ ਦਾ ਨਹੀਂ, ਕੋਈ ਸਾਡੇ ਪੈਲਸ ਨਹੀਂ ਹੈ ਹਾਲੇ ਤੱਕ।
ਅੱਛਾ ਜੀ। ਹੋਰ ਕਿਹੜੀ ਘਾਟ ਆ ਪਿੰਡ 'ਚ, ਕਿਹੜੀ ਘਾਟ ਲੱਗਦੀ ਤੁਹਾਨੂੰ ਜਿਹੜੀ ਹੋਣੀ ਚਾਹੀਦੀ?
ਇਹ ਪਿੰਡਾਂ ਦੇ ਵਿੱਚ ਹਾਲੇ ਘਾਟਾਂ ਤਾਂ ਬਹੁਤ ਆ,
ਅੱਛਾ ਜੀ।
ਕਿਉਂਕਿ ਜਿੱਦਾਂ ਹਾਲੇ ਗਲੀਆਂ ਨਾਲੀਆਂ ਜਿਹੜੀਆਂ, ਮੈਂ ਕਹਿਣਾ ਨਹੀਂ ਚਾਹੁੰਦਾ ਸੀ ਇਹ ਗਲੀਆਂ ਨਾਲੀਆਂ, ਕਿਉਂਕਿ ਜਦੋਂ ਵੀ ਕੋਈ ਵੀ ਸਰਪੰਚ ਬਣਦਾ ਤਾਂ ਗਲੀਆਂ ਨਾਲੀਆਂ ਤੱਕ ਅਸੀਂ ਸੀਮਿਤ ਰਹਿ ਜਾਂਦੇ ਹਾਂ।
ਹੂੰ। ਹਾਂ, ਰਹਿ ਜਾਂਦੇ ਆ, ਬਿਲਕੁਲ।
ਕਿਉਂ? ਇਹਦਾ ਮਤਲਬ ਇਹ ਹੈ ਕਿ ਸਾਨੂੰ ਅੱਗੇ ਵਧਣ ਹੀ ਨਹੀਂ ਦਿੰਦੇ।
ਹੂੰ।
ਪਿੰਡਾਂ ਵਾਲੇ ਕਹਿੰਦੇ ਸਾਡੀ ਆਹ ਗਲੀ ਨਹੀਂ ਬਣੀ, ਆਹ ਗਲੀ। ਸਰਪੰਚਾਂ ਦਾ ਕੋਈ ਕਸੂਰ ਨਹੀਂ ਹੁੰਦਾ, ਪਿੰਡਾਂ ਵਾਲੇ ਗਲੀਆਂ ਤੱਕ ਹੀ ਰੱਖਦੇ ਸਨ। ਤੇ ਮੈਂ ਨਹੀਂ ਚਾਹੁੰਦਾ ਕਿ ਮੈਂ ਗਲੀਆਂ ਨਾਲੀਆਂ ਤੱਕ ਰਵਾਂ।
ਹੂੰ। ਸਹੀ।
ਮੈਂ ਚਾਹੁੰਦਾ ਮੇਰੇ ਪਿੰਡ ਦੇ ਵਿੱਚ ਤਕਰੀਬਨ ਬਾਰਾਂ ਸੌ ਦੇ ਕਰੀਬ ਵੋਟ ਆ,
ਹੂੰ।
ਤੇ ਬਾਰਾਂ ਸੌ ਦੇ ਪਿੱਛੇ ਤਿੰਨ ਤਿੰਨ ਹੋਰ ਲਾ ਲਓ,
ਹੂੰ।
ਛੱਤੀ ਸੈਂਤੀ ਸੌ ਦੇ ਕਰੀਬ ਤਾਂ ਪਿੰਡ ਦੀ ਆਬਾਦੀ ਹੈਗੀ ਨਾ।
ਹੂੰ।
ਤਾਂ ਉਹਦੇ ਵਿੱਚ ਇੱਕ ਡਾਕਟਰ ਦਾ ਹੋਣਾ ਬਹੁਤ ਜ਼ਰੂਰੀ ਹੈ।
ਉਹ ਵੀ ਹੈ ਡਿਸਪੈਂਸਰੀ?
ਉਹ ਨਹੀਂ ਹੈ, ਉਹ ਵੀ ਹੁਣ ਮੇਰਾ ਪ੍ਰਪੋਜ਼ਲ ਚੱਲ ਰਿਹਾ। ਡਾਕਟਰ ਸਾਹਿਬ ਉਹ ਵੀ ਕਹਿ ਕੇ ਗਏ ਸੀਗੇ ਕਿ ਅਸੀਂ ਹਸਪੀਟਲ ਦਾ ਵੀ।
ਗੁਰਦੁਆਰਾ ਸਾਹਿਬ ਕਿੰਨੇ ਤੁਹਾਡੇ ਪਿੰਡ 'ਚ?
ਗੁਰਦੁਆਰਾ ਸਾਹਿਬ ਸਾਡੇ ਤਿੰਨ ਆ ਜੀ।
ਹੂੰ।
ਉਹਦੇ ਵਿੱਚ ਇੱਕ ਤਾਂ ਗੁਰਦੁਆਰਾ ਸੰਤ ਬਾਬਾ ਰੂਪ ਰਾਮ ਮਹਾਰਾਜ ਜੀ, ਇੱਕ ਸਿੰਘ ਸਭਾ ਗੁਰਦੁਆਰਾ ਲਹਿੰਦੇ ਵਾਲੇ ਪਾਸੇ, ਇੱਕ ਸਾਡੇ ਸੱਤਵੇਂ ਪਾਤਸ਼ਾਹ ਦੀ ਬਖਸ਼ਿਸ਼ ਆ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਬਾਬਾ ਸ੍ਰੀ ਚੰਦਰ ਮਹਾਰਾਜ ਦਾ।
ਹੂੰ। ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਉੱਥੇ ਆਏ ਸੀ ਮਹਾਰਾਜ ਜੀ?
ਹਾਂਜੀ, ਇਹ ਬਖਸ਼ਿਸ਼ ਹੈ ਜੀ।
ਅੱਛਾ ਜੀ, ਬਖਸ਼ਿਸ਼ ਆਈ ਨਹੀਂ ਸੀ।
ਦੀਨ ਦੁਨੀ ਦਾ ਟੀਕਾ, ਜੋ ਵਰ ਮੰਗਿਆ ਸੋ ਵਰ ਦਿੱਤਾ,
ਹਾਂ ਹਾਂ, ਇਹ ਤਾਂ ਫਿਰ ਬਾਬਾ ਗੁਰਦਿੱਤਾ ਜੀ।
ਬਾਬਾ ਗੁਰਦਿੱਤਾ ਜੀ।
ਅੱਛਾ ਜੀ।
ਹਾਂਜੀ, ਸੱਤਵੇਂ ਮਹਾਰਾਜ ਦੀ ਬਖਸ਼ਿਸ਼ ਨੇ।
ਹਾਂਜੀ, ਕਿਉਂਕਿ ਜੇ ਬਾਬਾ ਗੁਰਦਿੱਤਾ ਜੀ ਦੀ ਗੱਲ ਕਰੀਏ ਤਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਕੀਰਤਪੁਰ ਸਾਹਿਬ ਕੋ ਆ, ਤੇ ਬਾਬਾ ਗੁਰਦਿੱਤਾ ਜੀ ਤੇ ਬਾਬਾ ਬੁੱਢਣ ਸ਼ਾਹ ਜੀ ਇੱਕੋ ਵਿੱਚ ਦਰਿਆ ਹੀ ਪੈਂਦਾ ਹੈ ਤੇ ਬੜੀ ਸੰਗਤ ਜਾਂਦੀ ਹੈ ਉੱਥੇ।
ਹਾਂਜੀ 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 ਹਾਂਜੀ
ਅੱਛਾ ਜੀ, ਉਹ ਤੁਹਾਡੇ ਪਿੰਡ 'ਚ ਸਥਾਨ ਹੈਗਾ ਆ।
ਹਾਂਜੀ। ਸਾਡੇ ਹੁਣ ਮੌਜੂਦਾ ਸੰਤ ਪ੍ਰਦੀਪ ਦਾਸ ਜੀ ਉਸ ਡੇਰੇ ਦੇ ਗੱਦੀ ਸੀ, ਅਠਾਰਵੀਂ ਪਗੜੀ ਉਹਨਾਂ ਦੇ ਸਿਰ ਤੇ ਆ।
ਅੱਛਾ ਅੱਛਾ ਜੀ, ਇਹ ਕਿੱਥੋਂ ਦੇ ਆ ਸੰਤ?
ਇਹ ਪਿੰਡ ਦੇ ਹੀ ਆ।
ਅੱਛਾ, ਪਿੰਡ ਦੇ।
ਹਾਂਜੀ, ਪਿਛੋਕੜੇ ਪਾਕਿਸਤਾਨ ਤੋਂ।
ਅੱਛਾ, ਪਾਕਿਸਤਾਨ ਦਾ।
ਹਾਂਜੀ, ਇਹ ਇਹ ਸੰਤ ਪਾਕਿਸਤਾਨ ਤੋਂ ਨਹੀਂ, ਗੱਦੀ ਪਾਕਿਸਤਾਨ ਤੋਂ ਚੱਲ।
ਹਾਂ, ਅੱਛਾ, ਗੱਦੀ ਪਾਕਿਸਤਾਨ ਦਾ।
ਹਾਂਜੀ ਹਾਂਜੀ
ਅੱਛਾ ਜੀ, ਅੱਛਾ ਜੀ, ਬਹੁਤ ਅੱਛੀ ਗੱਲ।
ਹਾਂਜੀ।
ਜਸਵਿੰਦਰ ਸਿੰਘ ਉਹਨਾਂ ਦਾ ਕੋਈ ਇਦਾਂ ਦਾ ਸੁਪਨਾ ਹੋਵੇ ਜਿਹੜਾ ਮੈਂ ਚਾਹੇ ਮੈਂ ਸਰਪੰਚ ਬਣ ਤੇ ਪਹਿਲਾਂ ਸੁਪਨਾ ਜ਼ਰੂਰ ਪੂਰਾ ਕਰਾਂਗਾ।
ਸੁਪਨਾ ਤਾਂ ਹੈ ਜੀ, ਹੁਣ ਮੈਂ ਚਾਹੁੰਦਾ ਕਿ ਪਿੰਡ ਦਾ ਜਿੰਨਾ ਵੀ ਦਿਖਾਈ ਦਿੰਦਾ ਨਾ ਪਾਣੀ, ਇਹ ਪਾਣੀ ਨਾ ਦਿਖਾਈ ਦੇਵੇ, ਕਿਉਂਕਿ ਮੈਂ ਬਿਲਕੁਲ ਸੀਵਰੇਜ ਕਰਨਾ ਚਾਹੁੰਦਾ।
ਹੂੰ। ਅੱਛਾ ਜੀ।
ਪਿੰਡ ਦੇ ਜੋ ਗੰਦੇ ਪਾਣੀ ਦਾ ਨਿਕਾਸ ਆ ਉਹ ਵਧੀਆ ਤੌਰ ਤੇ ਮੈਂ ਕਢਾਵਾਂ, ਹੈ ਜੀ, ਬਿਮਾਰੀਆਂ ਤੋਂ ਰਹਿਤ ਕਰਾਂ ਆਪਣੇ ਪਿੰਡ ਨੂੰ। ਲਾਈਟਾਂ ਤਾਂ ਮੈਂ ਚਲੋ ਲਵਾ ਚੁੱਕਾ, ਪਰ ਹੁਣ ਹੁਣ ਮੇਰਾ ਅਗਲਾ ਮੁੱਦਾ ਜੋ ਹੈ ਪਾਣੀ ਤੇ ਆ।
ਜਾਂਦੇ ਜਾਂਦੇ ਦੱਸ ਦਿਓ ਸਰਕਾਰ ਤੋਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਤੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਨਸ਼ਿਆਂ ਤੇ ਵੀ ਬੜੀ ਠਿੱਲ ਪਾ ਰਹੀ ਹੈ।
ਜੀ। ਹੂੰ
ਬਾਕੀ ਸਰਕਾਰ ਵਧੀਆ ਕੰਮ ਕਰ ਰਹੀ ਹੈ। ਮੈਂ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਇਦਾਂ ਹੀ ਕੰਮ ਕਰਦੀ ਰਹੇ ਤੇ ਸਾਡੇ ਜੋ ਰਹਿੰਦੀਆਂ ਕਮੀਆਂ ਉਹਨੂੰ ਦੂਰ ਕਰੇ।
ਹੂੰ।
ਹਾਂਜੀ
ਥੋੜ੍ਹਾ ਜਿਹਾ ਪਿੰਡ ਤੋਂ ਹਟ ਕੇ ਆਪਾਂ ਨਿੱਜੀ ਗੱਲ ਕਰ ਲਈਏ।
ਹਾਂਜੀ।
ਤੁਸੀਂ ਸਰਪੰਚ ਤੋਂ ਪਹਿਲਾਂ ਕੀ ਸੀ, ਕੰਮ ਕਰਦੇ ਸੀ ਜਾਂ ਕੋਈ ਬਿਜ਼ਨਸ ਸੀ ਤੁਹਾਡਾ?
ਨਹੀਂ ਜੀ, ਮੈਂ ਦੇਸ਼ ਸੇਵਾ ਕੀਤੀ ਹੈ।
ਅੱਛਾ ਜੀ। ਅੱਛਾ ਜੀ, ਬਹੁਤ ਅੱਛਾ।
ਮੈਂ ਐਜ ਹੈਡ ਕਾਂਸਟੇਬਲ ਬਾਰਡਰ ਸਿਕਿਉਰਿਟੀ ਤੋਂ ਮੈਂ ਰਿਟਾਇਰ ਹੋਇਆ, ਬੀ ਐਸ ਐਫ ਚੋਂ।
ਅੱਛਾ ਜੀ। ਅੱਛਾ ਜੀ, ਬੀ ਐਸ ਐਫ ਚ। ਅੱਛਾ ਜੀ, ਬਹੁਤ ਅੱਛੀ ਗੱਲ ਆ।
ਮੈਂ ਤੀਹ ਸਾਲ ਨੌਕਰੀ ਕੀਤੀ ਹੈ ਜੀ, ਉਨੱਤੀ ਸਾਲ ਕੁਛ ਮਹੀਨੇ ਮੇਰੀ ਨੌਕਰੀ ਹੈ।
ਅੱਛਾ ਅੱਛਾ ਜੀ, ਤੇ ਬੱਚੇ?
ਹਾਂਜੀ। ਬੱਚੇ ਮੇਰੇ ਦੋ ਬੇਟੇ ਆ ਜੀ, ਇੱਕ ਬੇਟੀ ਹੈ।
ਅੱਛਾ ਜੀ। ਅੱਛਾ ਜੀ, ਬੇਟੀ ਕੀ ਕਰਦੇ?
ਇੱਕ ਬੇਟਾ ਮੇਰਾ ਤਹਿਸੀਲ ਦੇ ਵਿੱਚ ਸਟੈਨੋਗ੍ਰਾਫੀ, ਇਹ ਸ਼ਾਮ ਚੁਰਾਸੀ, ਤੇ ਨੂੰਹ ਰਾਣੀ ਵੀ ਮੇਰੀ ਸਟੈਨੋ।
ਅੱਛਾ, ਕਿੱਥੇ? ਅੱਛਾ ਜੀ। ਅੱਛਾ ਜੀ। ਅੱਛਾ ਜੀ, ਉੱਥੇ ਇਕੱਠੇ ਹੀ ਆ।
ਹਾਂ ਹਾਂਜੀ ਹਾਂਜੀ।
ਅੱਛਾ ਜੀ।
ਤੇ ਇੱਕ ਬੇਟਾ ਤੇ ਨੂੰਹ ਮੇਰੇ ਜੋ ਹੈ ਕੈਨੇਡਾ ਟੋਰਾਂਟੋ ਸਕਾਰਬਰੋ ਵਿੱਚ ਆ।
ਅੱਛਾ ਜੀ। ਅੱਛਾ ਜੀ,
ਹਾਂਜੀ, ਤੇ ਬੇਟੀ ਮੇਰੀ ਐਡਵੋਕੇਟ ਹੈ ਜੀ।
ਬਹੁਤ ਅੱਛੀ ਗੱਲ ਆ।
ਹਾਂਜੀ।
ਹਾਂ, ਜਿੰਨਾ ਤੁਸੀਂ ਦੱਸਤਾ ਪਰਿਵਾਰ ਨੌ ਵਾਲੇ ਆ ਤੁਸੀਂ, ਤੇ ਲੱਗਦੇ ਨਹੀਂ ਇਹਦਾ ਕੀ ਰਾਜ ਸਿਹਤ ਦਾ।
ਚਲੋ, ਇੱਕ ਤਾਂ ਮੈਂ ਖੁਸ਼ ਰਹਿੰਦਾ ਜੀ, ਤੇ ਘਰ ਡਾਂਟ ਵੀ ਦੇਈਦਾ, ਘਰ ਤੇ ਦਬਕਾ ਮਾਰ ਲਈਦਾ, ਬਾਹਰ ਨਹੀਂ।
ਖੁਸ਼ ਰਹਿਣਾ। ਹਾਂ। ਅੱਛਾ ਜੀ।
ਬਾਹਰ ਨਹੀਂ ਕਰੂੰ ਦਬਕਾ ਮਾਰਾਂ ਤਾਂ ਫਿਰ ਪੂਰਨ ਤੌਰ ਤੇ ਹੀ ਮਾਰਨਾ, ਸੱਚਾਈ ਤੇ ਮਾਰਨਾ।
ਅੱਛਾ। ਹਾਂ, ਠੀਕ ਆ, ਸਹੀ ਤੇ ਬਾਤ।
ਬਾਕੀ ਮੈਂ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਮੈਂ ਦਿਲੀ ਪਿਆਰ ਕਰਨਾ।
ਹਾਂ, ਜਿੱਦਾਂ ਤੁਸੀਂ ਬਾਹਰ ਦਬਕਾ ਮਾਰਦੇ, ਘਰ ਵੀ ਦਬਕੇ ਪੈਂਦੇ ਹੋਣੇ, ਕਦੀ ਵੀ ਸਮਝ ਦਿੰਦੇ।
ਤੇ ਮੈਨੂੰ?
ਹਾਂ।
ਨਹੀਂ ਨਹੀਂ, ਮੈਨੂੰ ਨਹੀਂ ਤਾਂ।
ਇਹ ਪੱਕੀ ਗੱਲ?
ਹਾਂਜੀ।
ਚਲੋ ਚਲੋ, ਫਿਰ ਭੈਣ ਜੀ ਨਾਲ ਮੈਂ ਵੀ ਗੱਲ ਕਰਾਂਗਾ।
ਘਰ ਦੇ ਤਾਂ ਮੇਰਾ ਖਿਆਲ ਆ ਜਿਹੜਾ ਮੰਦਰ ਵੜ ਜਾਂਦਾ ਤਾਂ ਉੱਥੇ ਹੀ ਸੌ ਜਾਂਦੇ ਆ।
ਅੱਛਾ, ਇਹ ਕੈਮਰੇ ਮੂਹਰੇ ਕਹਿੰਦੇ ਜਾਂ ਉੱਦਾਂ ਕਹਿੰਦੇ ਆ?
ਨਹੀਂ ਨਹੀਂ ਨਹੀਂ, ਕਦੇ ਵੀ ਤੁਸੀਂ ਛਾਪਾ ਮਾਰ ਕੇ ਦੇਖੋ। ਹਾਂਜੀ।
ਇਹ ਭੈਣ ਜੀ ਜਦੋਂ ਇੰਟਰਵਿਊ ਦੇਖੂਗੇ ਜ਼ਰੂਰ ਤੁਹਾਨੂੰ ਕਹਿਣਗੇ, ਕਹਿਣਾ ਦੇਖ ਲਓ ਤੁਸੀਂ ਮੈਨੂੰ ਇਦਾਂ ਕਹਿਤਾ ਹੈ।
ਨਹੀਂ ਨਹੀਂ ਭਾਜੀ, ਮੈਂ ਸਿਫਤ ਨਹੀਂ ਕਰਦਾ।
ਹਾਂਜੀ।
ਜਿੱਦਾਂ ਦੀ ਮੇਰੀ ਧਰਮ ਪਤਨੀ,
ਜੀ, ਕੀ ਨਾਮ ਹੈ?
ਇਹ ਉਹਨਾਂ ਦਾ ਬਿੰਦਰ ਜੀ।
ਅੱਛਾ ਅੱਛਾ ਜੀ, ਅੱਛਾ ਜੀ।
ਇੱਥੋਂ ਤੁਹਾਡੇ ਆਪਣੇ ਜਲੰਧਰ ਤੋਂ, ਆਪਣੇ ਆਦਮਪੁਰ ਤੋਂ ਬਿਲੋਂਗ ਕਰਦੇ ਆ, ਚੋਮੂ ਪਿੰਡ ਆ।
ਅੱਛਾ, ਸਾਡੇ ਗੁਆਂਢੀ ਹੈ।
ਹਾਂਜੀ, ਤੁਹਾਡੇ ਤੇ ਇਦਾਂ ਹੈਗੀ ਜੀ, ਇਦਾਂ ਦੀਆਂ ਔਰਤਾਂ ਪਰਮਾਤਮਾ ਸਾਰਿਆਂ ਨੂੰ ਬਖਸ਼ਿਸ਼ ਕਰੇ।
ਅੱਛਾ ਅੱਛਾ। ਬਹੁਤ ਅੱਛੀ।
ਦੇਖੋ, ਤੀਹ ਸਾਲ ਮੈਂ ਰਹਿ ਕੇ ਆਇਆ ਬਾਹਰ।
ਜੀ।
ਉਹਨਾਂ ਨੇ ਮੇਰੀ ਇੱਜ਼ਤ ਦਾ ਬੜਾ ਖਿਆਲ ਰੱਖਿਆ, ਮੇਰੇ ਬੱਚਿਆਂ ਦੀ ਚੰਗੀ ਪਰਵਰਿਸ਼ ਕੀਤੀ।
ਜੀ। ਹਾਂ, ਉਹ ਤਾਂ ਲੱਗਦਾ ਹੀ ਹੈ ਜਿੱਦਾਂ ਇੰਨੇ ਬੱਚੇ ਪੜ੍ਹੇ ਲਿਖੇ।
ਉਹਨਾਂ ਦੀ ਬਦੌਲਤ, ਉਹਨਾਂ ਦੀ ਬਦੌਲਤ ਮੈਂ ਅੱਜ, ਹਾਂਜੀ, ਜੇ ਉਹਨੇ ਨਾ ਸੰਭਾਲਿਆ ਹੁੰਦਾ ਤਾਂ ਸ਼ਾਇਦ ਮੈਂ ਅੱਜ ਸਰਪੰਚ ਨਾ ਹੁੰਦਾ।
ਹਾਂ ਬਿਲਕੁਲ, ਕਿਉਂਕਿ ਔਰਤ ਹੀ ਘਰ ਨੂੰ ਸੰਭਾਲਦੀ ਹੈ। ਠੀਕ, ਬਿਲਕੁਲ ਸਹੀ ਗੱਲ। ਹਾਂ ਜੀ, ਬਿਲਕੁਲ ਬਿਲਕੁਲ। ਤੇ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਆ ਪਿੰਡ ਦੇ ਸਰਪੰਚਾਂ ਨੂੰ, ਪੰਚਾਂ ਨੂੰ ਜਾਂ ਲੋਕਾਂ ਨੂੰ?
ਮੈਂ ਇੱਕ ਇਹੀ ਬੇਨਤੀ ਕਰਨੀ ਚਾਹੁੰਦਾ, ਸਾਰੇ ਸਰਪੰਚਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਿੰਡ ਦੇ ਮਸਲੇ ਪਿੰਡਾਂ 'ਚ ਨਿਬੇੜੋ।
ਹੂੰ।
ਜਿਹੜਾ ਨਹੀਂ ਮੰਨਦਾ ਉਹ ਤੇ ਸਖਤ ਕਾਰਵਾਈ ਕਰੋ ਔਰ ਆਪਣੀ ਮੋਹਰ ਲਾ ਕੇ ਥੱਲੇ ਜ਼ਰੂਰ ਲਿਖੋ ਵੀ ਇਸ ਬੰਦੇ ਨੇ ਮੇਰੀ
ਹੂੰ। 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 ਕਹਿਣਾ ਨਹੀਂ ਮੰਨਿਆ, ਹਾਂ ਨਾ ਤਾਂ ਹੀ ਬਿਲਕੁਲ ਸਹੀ।
ਅਹੁਦੇ ਦਾ ਅਹੁਦੇ ਦਾ ਤੌਹੀਨ ਕੀਤੀ ਹੈ, ਇਹ ਤੇ ਸਖਤ ਕਾਰਵਾਈ ਕੀਤੀ ਜਾਵੇ। ਫਿਰ ਉਹ ਤੇ ਸਰਕਾਰ ਸਖਤ ਕਾਰਵਾਈ ਕਰੇ, ਪੁਲਿਸ ਪ੍ਰਸ਼ਾਸਨ ਵੀ ਤੇ ਸਾਡੀ ਅਦਾਲਤ ਵੀ।
ਜੀ।
ਮੈਂ ਇਹੀ ਮੰਗ ਕਰਦਾ ਜੀ।
ਜੀ।
ਮੈਂ ਤੁਹਾਡੇ ਮੀਡੀਆ ਦੇ ਥਰੂ, ਮੀਡੀਆ ਦਾ ਯੁੱਗ ਹੈ ਵੀ ਇਹਦੇ ਵਿੱਚ ਮੈਂ ਨਹੀਂ ਕਹਿੰਦਾ ਮੈਂ ਬਹੁਤ ਇੰਟੈਲੀਜੈਂਟ ਹਾਂ,
ਜੀ। ਹੂੰ।
ਕਿਉਂਕਿ ਅੱਜ ਮੈਂ ਕੋਈ ਗੱਲ ਕਰ ਦੂੰਗਾ, ਉਸ ਗੱਲ ਦਾ, ਛੋਟੀ ਜਿਹੀ ਗੱਲ ਦਾ ਵੱਡੀ ਪਤੰਗੜ ਬਣ, ਸੋਸ਼ਲ ਮੀਡੀਆ ਦੇ ਉੱਤੇ ਛੋਟੀ ਗੱਲ ਦੀ ਵੱਡੀ ਗੱਲ ਬਣ ਜਾਂਦੀ ਹੈ।
ਹੂੰ। ਸੋਸ਼ਲ ਮੀਡੀਆ 'ਚ ਤਾਂ ਹੀ। ਹੂੰ। ਹੂੰ।
ਮੈਂ ਨਹੀਂ ਚਾਹੁੰਦਾ ਕਿ ਮੈਂ ਕੁਛ ਇਦਾਂ ਦੀ ਗੱਲ ਕਰ ਦਵਾਂ ਕਿ ਜਿਹਦੇ ਤੇ ਮੈਨੂੰ ਉਹ ਲੈਣੇ ਦੇਣੇ ਪੈ ਜਾਣ।
ਜੀ ਜੀ।
ਮੈਂ ਆਪਣੀ ਸਮਝ ਦੇ ਨਾਲ ਜੋ ਵੀ ਗੱਲ ਕੀਤੀ ਹੈ, ਚੰਗੀ ਲੱਗੀ ਤਾਂ ਇਹ ਰੱਖ ਲੈਣ, ਨਹੀਂ ਤਾਂ ਮੈਨੂੰ ਵਾਪਸ ਦੇ ਦੇਣ ਹੈ ਜੀ।
ਰੱਖ ਲਿਓ ਹੈ। ਅੱਛਾ।
ਬਾਕੀ ਮੈਂ ਨਹੀਂ ਚਾਹੁੰਦਾ ਕਿ ਮੈਂ ਕੋਈ ਫਤੂਰ ਨਹੀਂ ਪਾਇਆ ਦੁਨੀਆ ਦੇ ਵਿੱਚ। ਮੈਂ ਤਾਂ ਇੰਨਾ ਹੀ ਚਾਹੁੰਦਾ ਕਿ ਸਤ ਸੰਤੋਖ ਰਹੇ ਪਿੰਡਾਂ ਦਾ। ਹੁਣ ਆਉਣ ਵਾਲਾ ਸਮਾਂ ਬਹੁਤ ਸਖਤ ਹੈ।
ਜੀ ਬਿਲਕੁਲ ਬਿਲਕੁਲ। ਤੇ ਧੰਨਵਾਦ ਜਸਵਿੰਦਰ ਸਿੰਘ ਜੀ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ ਤੇ ਸਾਂਧਰਾ ਪਿੰਡ ਬਾਰੇ ਦੱਸਿਆ, ਆਪਣੇ ਪਰਿਵਾਰ ਬਾਰੇ ਦੱਸਿਆ, ਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਸਰਪੰਚ ਜਿੱਦਾਂ ਪਿੰਡਾਂ ਚੋਂ ਤੁਹਾਡੇ ਵਰਗੇ ਹੋਣ ਤਾਂ ਕਿ ਪਿੰਡ ਦੀ ਤਰੱਕੀ ਹੋ ਸਕੇ।
ਠੀਕ ਹੈ, ਧੰਨਵਾਦ। ਠੀਕ ਹੈ, ਠੀਕ ਹੈ, ਧੰਨਵਾਦ।
ਧੰਨਵਾਦ ਜੀ। ਤੇ ਇਹ ਸਨ ਹਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਸਾਂਧਰਾ ਦੇ ਸਰਪੰਚ ਜਸਵਿੰਦਰ ਸਿੰਘ, ਜਿਨ੍ਹਾਂ ਨੇ ਆਪਣੇ ਪਿੰਡ ਦੀ ਤਰੱਕੀ ਬਾਰੇ ਦੱਸਿਆ ਤੇ ਕੀ ਕੀ ਉਹਨਾਂ ਦੇ ਸੁਪਨੇ ਆ ਉਹ ਦੱਸਿਆ, ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡਾ ਪਿੰਡ ਜਿਹੜਾ ਹੈ ਤਰੱਕੀ ਕੀਤਾ ਜਾਊ ਤਾਂ ਕਿ ਪੰਜਾਬ ਦਾ ਨਾਂ ਪੂਰੇ ਸੰਸਾਰ ਦੇ ਵਿੱਚ ਅਸੀਂ ਰੋਸ਼ਨ ਕਰ ਸਕੀਏ। ਤੇ ਅਗਲੀ ਮੁਲਾਕਾਤ ਇੱਕ ਵਧੀਆ ਪਿੰਡ ਦੇ ਵਧੀਆ ਸਰਪੰਚ ਨਾਲ ਕਰਾਵਾਂਗੇ। ਜਦ ਤੱਕ ਮੈਨੂੰ ਜਾਣੀ ਕਿ ਸਤਿੰਦਰ ਰਾਜਾ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।